ਪੰਜਾਬ ਦੀ ਪੁਲਿਸ ਇੱਕ ਵਾਰ ਫਿਰ ਚਰਚਾ ਦੇ ਵਿੱਚ ਆ ਚੁੱਕੀ ਹੈ। ਮਾਨਸਾ ਦੇ ਕਸਬਾ ਭੀਖੀ ਥਾਣੇ ਦੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਅਵਾਰਾ ਪਸ਼ੂਆਂ ਦੀ ਰਾਖੀ ਕਰਨ ਵਾਲਿਆਂ ਦੇ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ, ਜੋ ਪੀੜਤ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਅਵਾਰਾ ਪਸ਼ੂਆਂ ਦੀ ਰਾਖੀ ਕਰਦੇ ਹਾਂ, ਸਾਨੂੰ ਥਾਣੇ ਦੇ ਵਿੱਚ ਬੁਲਾਇਆ ਗਿਆ ਤੇ ਸਾਨੂੰ ਕੁੱਟਮਾਰ ਸਾਡੇ ਨਾਲ ਕੀਤੀ ਗਈ ਹੈ। ਇਸ ਬਾਬਤ ਹਾਲਾਂਕਿ ਥਾਣਾ ਭੀਖੀ ਦੇ SHO ਦੇ ਵੱਲੋਂ ਪੱਲਾ ਝਾੜ ਦਿੱਤਾ, ਪਰ ਕਿਸਾਨ ਆਗੂ ਜਿਹੜੇ ਨੇ ਕਾਫੀ ਗੁੱਸੇ ਦੇ ਵਿੱਚ ਨਜ਼ਰ ਆ ਚੁੱਕੇ। ਤਾਂ 19 ਤਰੀਕ, 19 ਦਸੰਬਰ ਨੂੰ ਭੀਖੀ ਥਾਣੇ ਦਾ ਘਿਰਾਓ ਕਰਨ ਦਾ ਐਲਾਨ ਕਰ ਦਿੱਤਾ। ਪੀੜਤਾਂ ਨੂੰ ਇਨਸਾਫ ਦਿਵਾਉਣ ਦੇ ਲਈ ਇਹ ਵੱਡਾ ਐਲਾਨ ਕਿਸਾਨ ਆਗੂਆਂ ਨੂੰ ਕਰਨਾ ਪਿਆ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਕਿਸਾਨ ਆਗੂਆਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜੋ ਕਿ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਏ। ਸਾਡੇ ਸਹਿਯੋਗੀ ਜੁਗਰਾਜ ਸਿੰਘ ਭੀਖੀ ਦੇ ਵੱਲੋਂ ਕਿਸਾਨ ਆਗੂਆਂ ਨਾਲ ਗੱਲਬਾਤ ਕੀਤੀ, ਕਿਸ ਤਰੀਕੇ ਦੀ ਤਿਆਰੀਆਂ ਨੇ, ਕਿਉਂ ਥਾਣਾ ਘੇਰਿਆ ਜਾ ਰਿਹਾ, ਸਾਰੀ ਗੱਲਬਾਤ ਸੁਣੋ।
ਕੀ ਮਾਮਲਾ ਇਹ?
ਮਾਮਲਾ ਇਹ ਹੈ ਸਰ, ਕਿਉਂਕਿ ਢੈਪੀ ਦੇ ਸਾਡੇ ਜਿਹੜੇ ਚਾਰ ਰਾਖੇ, ਜਿਹੜੇ ਪਸ਼ੂਆਂ ਦੀ ਰਾਖੀ ਦਾ ਕੰਮ ਕਰਨ ਵਾਲੇ ਗਰੀਬ ਵਿਚਾਰੇ, ਇਹਨਾਂ ਨੇ ਪਰਸੋਂ ਜਿਹੜੀ ਹੈਗੀ ਹੈ ਉਹਨਾਂ ਨੂੰ 2 ਦਿਨ ਪਹਿਲਾਂ ਪੁਲਿਸ ਥਾਣਾ ਭੀਖੀ ਵੱਲੋਂ ਨਜਾਇਜ਼ ਤੌਰ ਤੇ ਜਿਹੜੀ ਉਹਨਾਂ ਦੀ ਹਿਰਾਸਤ ਵਿੱਚ ਰੱਖ ਕੇ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ। ਕੁੱਟਮਾਰ ਕਰਨ ਤੋਂ ਬਾਅਦ ਉਹਨਾਂ ਦਾ ਜਿਹੜਾ ਪੈਰਾਂ ਤੱਕ ਵੀ ਥੱਲੇ ਨਹੀਂ ਲੱਗ ਰਹੇ ਸੀ, ਇੰਨਾ ਉਹਨਾਂ ਦੇ ਜ਼ਖਮਾਂ 'ਚੋਂ ਖੂਨ ਨਿਕਲ ਰਿਹਾ ਸੀ। ਤਾਂ ਪੰਚਾਇਤਾਂ ਉਹਨਾਂ ਨੂੰ ਛਡਾਉਣ ਲਈ ਗਈਆਂ, ਪਰ ਉਹਨਾਂ ਨੇ ਜਿਹੜਾ ਉੱਥੋਂ ਦਾ ਜਿਹੜਾ SHO ਹੈ, ਜਿਹੜਾ ਅੱਜ ਕੱਲ੍ਹ ਆਪਣੇ ਆਪ ਨੂੰ ਬਹੁਤ ਜ਼ਿਆਦਾ ਕਹਾਉਂਦਾ ਹੈ, ਉਹਨੇ ਉਹਨਾਂ ਦੀ ਵੀ ਬੇਇੱਜ਼ਤੀ ਕੀਤੀ। ਤਾਂ ਉਹਨਾਂ ਬੰਦਿਆਂ ਨੂੰ ਪਰਸੋਂ 15 ਤਰੀਕ ਨੂੰ ਇਹਨਾਂ ਨੇ ਕੁੱਟਮਾਰ ਕਰਕੇ ਅੱਧਮਰੇ ਕਰਕੇ ਸੜਕ ਤੇ ਛੱਡ ਦਿੱਤਾ, ਜਿੱਥੋਂ ਸਾਡੇ BKU Dakaunda ਦੇ ਜਥੇਬੰਦੀ ਦੇ ਆਗੂ ਤੇ ਹੋਰ ਲੋਕਾਂ ਨੇ ਲਿਆ ਕੇ ਜਿਹੜਾ ਹਸਪਤਾਲ 15 ਤਰੀਕ ਨੂੰ ਜਿਹੜੇ ਦਾਖਲ ਕਰਾਏ ਗਏ। ਕੱਲ ਜਦੋਂ ਅਸੀਂ ਪੁਲਿਸ ਦੇ ਖਿਲਾਫ ਜਿਹੜੀ ਹੈਗੀ ਪ੍ਰੈਸ ਦੇ ਵਿੱਚ ਇਸ ਗੱਲ ਨੂੰ ਲਿਆਂਦਾ ਵੀ ਇਹਨਾਂ ਦੀ ਰਾਖਿਆਂ ਦੀ ਜਿਹੜੀ ਗਰੀਬ ਲੋਕਾਂ ਦੀ ਕੁੱਟਮਾਰ ਕੀਤੀ, ਤਾਂ ਉਸ SHO ਨੇ ਇਹਨਾਂ ਦੇ ਬਿਆਨ ਲਿਖਣ ਦੀ ਥਾਂ ਤੇ, ਉੱਥੋਂ ਦੇ ਪ੍ਰਸ਼ਾਸਨ ਨੇ ਬਿਆਨ ਲਿਖਣ ਦੀ ਥਾਂ ਤੇ ਸਗੋਂ ਉਹਨਾਂ ਦੇ ਉੱਪਰ ਹੀ ਜਿਹੜੀ ਹੈਗੀ ਹੈ 305 BNS, 331(4) BNS ਦੀਆਂ ਸੰਘਾਉਣੀਆਂ ਧਾਰਾ ਲਗਾ ਕੇ, ਤਾਂ ਕਿ ਇਹਨਾਂ ਦੀ ਜ਼ਮਾਨਤ ਵੀ ਨਾ ਹੋਵੇ, ਹਸਪਤਾਲ ਵਿੱਚ ਪਿਆ ਹੋਏ ਰਾਖਿਆਂ ਤੇ ਹੀ ਜਿਹੜੀ ਹੈਗੀ ਹੈ FIR ਕੱਟ ਦਿੱਤੀ। ਤਾਂ ਉਸ ਤੋਂ ਬਾਅਦ ਜਿਹੜੀ ਸਾਡੀ ਜਥੇਬੰਦੀ ਲਗਾਤਾਰ ਕੱਲ ਦੇ ਅਸੀਂ ਇਹ ਕਹਿ ਰਹੇ ਹਾਂ ਵੀ ਇਹਨਾਂ ਦਾ ਜਿਹੜਾ ਬਿਆਨ ਲਿਖਿਆ ਜਾਵੇ, ਕਾਰਵਾਈ ਉਹਨਾਂ ਉਸ ਪ੍ਰਸ਼ਾਸਨ ਅਧਿਕਾਰੀਆਂ ਤੇ ਕੀਤੀ ਜਾਵੇ ਜਿਨ੍ਹਾਂ ਨੇ ਇਹਨਾਂ ਦੀ ਕੁੱਟਮਾਰ ਕੀਤੀ ਹੈ, ਪਰ ਪੁਲਿਸ ਨੇ ਕੋਈ ਸਾਨੂੰ ਅੱਜ ਤੱਕ ਤਸੱਲੀ ਬਖਸ਼ ਕਾਰਵਾਈ ਨਹੀਂ ਕੀਤੀ। ਤਾਂ ਸਾਡੀ ਜਥੇਬੰਦੀ ਵੱਲੋਂ ਜਿਹੜਾ ਹੈਗਾ 19 ਤਰੀਕ ਨੂੰ ਥਾਣਾ ਭੀਖੀ ਦਾ ਜਿਹੜਾ ਘਿਰਾਓ ਰੱਖਿਆ ਗਿਆ, ਜਿਹਦੇ ਵਿੱਚ ਅਸੀਂ ਬਹੁਤ ਵੱਡਾ ਇਕੱਠ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਸ ਧਰਨੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ, ਕਿਉਂਕਿ ਪੁਲਿਸ ਦੀਆਂ ਵਧੀਕੀਆਂ ਲਗਾਤਾਰ ਵੱਧ ਰਹੀਆਂ ਨੇ। ਲਗਾਤਾਰ ਜਿਹੜੀ ਪੁਲਿਸ ਹੈ ਲੋਕਾਂ ਦੇ ਉੱਪਰ, ਗਰੀਬ ਲੋਕਾਂ ਦੇ ਉੱਪਰ ਤਸ਼ੱਦਦ ਢਾਹ ਰਹੀ ਹੈ ਤੇ ਇਹਨਾਂ ਲੋਕਾਂ ਨੂੰ ਜੇ ਅਸੀਂ ਇਨਸਾਫ ਦਿਵਾਉਣਾ ਤਾਂ ਮੈਂ ਇਹੀ ਤੁਹਾਡੇ ਮਾਧਿਅਮ ਰਾਹੀਂ ਉਮੀਦ ਕਰਦੀ ਹਾਂ ਕਿ ਤੁਸੀਂ ਪਰਸੋਂ ਨੂੰ 19 ਤਰੀਕ ਨੂੰ ਜਿਹੜੀ ਹੈਗੀ ਹੈ ਪੁਲਿਸ ਥਾਣਾ ਭੀਖੀ ਵਿਖੇ ਵੱਧ ਗਿਣਤੀ ਵਿੱਚ ਆਓ, ਤਾਂ ਜੋ ਇਹਨਾਂ ਗਰੀਬ ਲੋਕਾਂ ਨੂੰ ਜਿਹੜਾ ਅਸੀਂ ਇਨਸਾਫ ਦਿਵਾ ਸਕੀਏ ਤੇ ਉਸ ਭੂਤਰੇ ਹੋਏ SHO ਨੂੰ ਸਬਕ ਸਿਖਾ ਸਕੀਏ ਵੀ ਗਰੀਬ ਲੋਕਾਂ ਨੂੰ ਕਿਵੇਂ ਕੁੱਟਿਆ ਜਾਂਦਾ, ਕਿਵੇਂ ਗਰੀਬ ਲੋਕਾਂ ਦੇ ਨਾਲ ਇਨਸਾਫ ਪਸੰਦ ਲੋਕ ਜਿਹੜੇ ਅੱਜ ਤੱਕ ਖੜੇ ਨੇ ਤੇ ਉਹਨਾਂ ਨੂੰ ਇਨਸਾਫ ਦਿਵਾਉਣ ਤੱਕ ਅਸੀਂ ਇਹ ਲੜਾਈ BKU Dakaunda ਲੜਦੀ ਰਹੂਗੀ।
ਮੈਂ ਕਰਮ ਸਿੰਘ, ਸ਼ਹਿਰੀ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਜੋ ਅੱਜ ਸਾਡੀ ਮੀਟਿੰਗ ਹੋਈ ਆ, ਜੋ ਕਿ ਸਾਡੇ ਰਾਖਿਆਂ ਨੂੰ ਭੂਸ਼ਰੇ ਹੋਏ SHO ਨੇ ਕੁੱਟਿਆ। ਹੁਣ ਅਸੀਂ ਇਸ ਦੇ ਵਿੱਚ ਮੀਟਿੰਗ ਕੀਤੀ ਆ, ਮਤਾ ਪਾਸ ਕੀਤਾ। 19 ਤਰੀਕ ਨੂੰ ਅਸੀਂ SSP ਦਫ਼ਤਰ ਮੂਹਰੇ ਧਰਨਾ ਲਾ ਰਹੇ ਹਾਂ, ਕਿਉਂਕਿ ਜੋ ਉਹਨੇ ਗਲਤੀ ਕੀਤੀ ਉਹਦਾ ਸਬਕ ਸਿਖਾਵਾਂਗੇ, ਕਿਉਂਕਿ ਪਹਿਲਾਂ ਤੋਂ ਹੀ ਉਹ ਡਕੌਂਦਾ ਯੂਨੀਅਨ ਵੱਲ ਵੀ, ਪੰਚਾਇਤਾਂ ਵੱਲ ਵੀ ਬਹੁਤ ਬੇਇੱਜ਼ਤੀ ਕੀਤੀ ਉਹਨੇ। ਉਹਦਾ ਇਹਨਾਂ ਨੂੰ ਇਨਸਾਫ ਦਿਵਾ ਕੇ ਰਹਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜੇ ਨਾ ਸੁਣੀ, ਵੱਡਾ ਸੰਘਰਸ਼ ਕਰਿਆ ਜਾਊਗਾ। 19 ਤਰੀਕ ਨੂੰ ਅਸੀਂ ਵੱਡਾ ਸੰਘਰਸ਼ ਕਰ ਰਹੇ ਹਾਂ।
ਹਸਪਤਾਲ ਦੇ ਵਿੱਚ ਮੀਟਿੰਗ ਕੀਤੀ ਆ ਪ੍ਰਧਾਨ ਜੀ, ਜਿਹੜੇ ਰਾਖਿਆਂ ਦੀ ਕੁੱਟਮਾਰ ਹੋਈ ਆ ਭਿੱਖੀ ਥਾਣੇ ਵੱਲੋਂ, ਅਗਲਾ ਕੀ ਪ੍ਰੋਗਰਾਮ ਹੈ?
ਮੈਂ ਸੁਖਵਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦਾ ਮਾਨਸਾ ਦਾ ਜਨਰਲ ਸਕੱਤਰ, ਦੱਸਣਾ ਚਾਹੁੰਦਾ ਕਿ ਸਾਡੇ ਢੈਪੀ ਤੋਂ ਕੁਝ ਬੰਦਿਆਂ ਨੂੰ ਚੱਕ ਕੇ SHO ਨੇ ਚੋਰੀ ਦੇ ਪਰਚੇ ਦੇ ਸਬੰਧ ਦੇ ਵਿੱਚ ਕੁੱਟਣਾ ਮਾਰਨਾ ਸ਼ੁਰੂ ਕਰਤਾ। 14 ਤਰੀਕ ਨੂੰ ਤੜਕੇ ਸੁਨੇਹੇ ਲਿਆਇਆ ਸੀ, 14 ਤੇ 15 ਵਿਚਾਲੜੀ ਰਾਤ ਇਹਨਾਂ ਨੂੰ ਭੀਖੀ ਵਾਲਾ SHO ਜਿਹੜਾ ਗੁਰਮੇਲ ਸਿੰਘ ਆ, ਉਹ ਕੁੱਟਮਾਰ ਕਰਦਾ ਰਿਹਾ, ਆਪਦੀ ਫੋਰਸ ਤੋਂ ਕੁਟਾਉਂਦਾ ਰਿਹਾ। ਜਦੋਂ ਉਹਨੂੰ ਕਈ ਪੰਚਾਇਤਾਂ ਮਿਲਣ ਗਈਆਂ, ਪੰਚਾਇਤਾਂ ਗੱਲ ਕਰਨ ਜਾਂਦੀਆਂ ਤਾਂ ਪੰਚਾਇਤਾਂ ਨੂੰ ਬੇਕਦਰੀ ਕਰਕੇ ਥਾਣੇ ਚੋਂ ਬਾਹਰ ਕੱਢ ਦਿੰਦਾ। ਫਿਰ ਕਿਸਾਨ ਯੂਨੀਅਨ ਵਾਲੇ ਗਏ, ਉਹਨਾਂ ਦੀ ਵੀ ਬੇਇੱਜ਼ਤੀ ਕਰਕੇ ਬਾਹਰ ਕੱਢਿਆ ਗਿਆ। ਇਹ ਉਹਦੀ ਬੋਲਣ ਵਾਣੀ ਤੋਂ, ਉਹਦੀ ਕੁੱਟਮਾਰ ਤੋਂ ਇਹ ਲੱਗਦਾ ਵੀ ਉਹਦਾ ਦਿਮਾਗ ਖਰਾਬ ਆ। ਉਹਨੂੰ ਮੈਡੀਕਲ ਕਿਸੇ ਮਾਨਸਿਕ ਰੋਗਾਂ ਦੇ ਮਾਹਰ ਡਾਕਟਰ ਤੋਂ ਦਵਾਈ ਦਵੂਈ ਲੈਣੀ ਚਾਹੀਦੀ ਆ, ਨਹੀਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਵੀ ਕਰੂ। ਉਸ ਤੋਂ ਬਾਅਦ ਜਦੋਂ ਜ਼ਿਆਦਾ ਦਬਾਅ ਬਣ ਗਿਆ ਤਾਂ 15 ਤਰੀਕ ਨੂੰ ਆਥਣੇ ਉਹਨੇ ਇਹਨਾਂ ਨੂੰ ਰੈਫਰ ਕਰ ਹਸਪਤਾਲ ਦਾਖਲ ਕਰਾਇਆ ਸਾਡੀ ਜਥੇਬੰਦੀ ਨੇ। ਭੀਖੀ ਵਾਲਿਆਂ ਨੇ ਰੈਫਰ ਕਰਤਾ ਮਾਨਸਾ। ਮਾਨਸਾ ਵੀ ਅੱਜ 17 ਤਰੀਕ ਹੋ ਗਈ, ਹਜੇ ਤੱਕ ਕੋਈ ਵੀ ਪੁਲਿਸ ਵਾਲਾ ਬਿਆਨ ਲੈਣ ਨਹੀਂ ਆਇਆ। ਇਹ ਤੋਂ ਸਿੱਧ ਹੁੰਦਾ ਹੈ ਕਿ ਜਿਹੜੀ ਉਹਨਾਂ ਦੀ ਰਲੀ ਮਿਲੀ ਭੁਗਤ ਹੈ ਤੇ ਮਨ ਉਹਨਾਂ ਦਾ ਜ਼ੋਰ ਹੈ। ਇਹਨਾਂ ਦੇ ਖਿਲਾਫ ਬਿਨਾਂ ਕਿਸੇ ਗੱਲਬਾਤ ਤੋਂ, ਬਿਨਾਂ ਕਿਸੇ ਭੜਕਾਹਟ ਤੋਂ ਇੱਕ ਤਰਫਾ ਹੋਇਆ ਖੜਾ SHO। ਜਿੰਨਾ ਚਿਰ ਕੋਈ ਬਿਆਨ ਨਹੀਂ ਲੈਣ ਆਉਂਦੇ, ਅਸੀਂ ਸਮਝਦੇ ਹਾਂ ਵੀ ਪ੍ਰਸ਼ਾਸਨ ਦੀ ਸਾਰੇ ਦੀ ਇੱਕ ਪਾਸੇ ਝੁਕਾਅ ਤੇ ਰੌਂ ਇੱਕ ਪਾਸੇ ਜਾ ਰਿਹਾ। ਅਸੀਂ ਮੀਟਿੰਗ ਕਰਕੇ ਹੁਣ 19 ਤਰੀਕ ਨੂੰ ਮਾਨਸਾ SSP ਦਫ਼ਤਰ ਦਾ ਘਿਰਾਓ ਕਰਨ ਜਾ ਰਹੇ ਹਾਂ। ਜੇ ਤਾਂ ਉਹ ਕਰਤਾ ਸਸਪੈਂਡ ਫਿਰ ਤਾਂ ਠੀਕ ਹੈ, ਨਹੀਂ ਅਸੀਂ ਉਹਨੂੰ ਸਸਪੈਂਡ ਕਰਾਉਣ ਤੱਕ ਧਰਨਾ ਜਾਰੀ ਰੱਖਾਂਗੇ। ਆਉਣ ਵਾਲੇ ਜਿਹੜੇ ਹਾਲਾਤਾਂ ਦੇ ਜ਼ਿੰਮੇਵਾਰ ਹੈ ਉਕਤ ਪ੍ਰਸ਼ਾਸਨਿਕ ਅਧਿਕਾਰੀ ਹੋਣਗੇ। ਸਾਡੇ ਵੱਲੋਂ ਪੂਰੀ ਤਿਆਰੀ ਹੈਗੀ, ਅਸੀਂ 19 ਤਰੀਕ ਨੂੰ ਧਰਨਾ ਲਾ ਕੇ ਇਹਨਾਂ ਗਰੀਬ ਲੋਕਾਂ ਨੂੰ ਇਨਸਾਫ ਦਿਵਾਵਾਂਗੇ।
ਤਾਂ ਤੁਸੀਂ ਸੁਣਿਆ, ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਗੁੱਸੇ ਦੇ ਵਿੱਚ ਕਿਸਾਨ ਆਗੂ ਨਜ਼ਰ ਆ ਰਹੇ ਨੇ। ਗੁੱਸਾ ਹੋਵੇ ਵੀ ਕਿਉਂ ਨਾ, ਤਾਂ ਆਮ ਲੋਕਾਂ ਦੇ ਰਖਵਾਲੇ ਕਹਾਉਣ ਵਾਲੇ, ਖਾਕੀ ਵਰਦੀ ਪਾ ਕੇ ਲੋਕਾਂ ਦੀ ਰੱਖਿਆ ਕਰਨ ਵਾਲੇ ਜਿਨ੍ਹਾਂ ਨੂੰ ਮੰਨਿਆ ਜਾਂਦਾ, ਜਦੋਂ ਉਹੀ ਗੁੰਡਾ ਤੰਤਰ ਅਪਣਾਉਣ ਲੱਗ ਜਾਣ, ਜਦੋਂ ਉਹੀ ਡੰਡਾ ਤੰਤਰ ਅਪਣਾਉਣ ਲੱਗ ਜਾਣ, ਲੋਕਤੰਤਰ ਦਾ ਘਾਣ ਕਰਨ ਲੱਗ ਜਾਣ, ਫਿਰ ਸਵਾਲੀਆ ਨਿਸ਼ਾਨ ਜ਼ਰੂਰ ਖੜੇ ਹੁੰਦੇ ਨੇ। ਜਿਸ ਤਰੀਕੇ ਦੇ ਨਾਲ ਪਟਿਆਲਾ ਦੇ ਵਿੱਚ ਕਰਨਲ ਬਾਠ ਦੇ ਨਾਲ ਪੁਲਿਸ ਮੁਲਾਜ਼ਮਾਂ ਦੇ ਵੱਲੋਂ, ਪੁਲਿਸ ਅਫਸਰਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਸੀ, ਉਹ ਮਾਮਲਾ ਹਲੇ ਠੰਡਾ ਨਹੀਂ ਹੋਇਆ, ਪਰ ਦੂਜੇ ਪਾਸੇ ਮੁੜ ਤੋਂ ਪੰਜਾਬ ਦੀ ਪੁਲਿਸ ਸੁਰੱਖਿਆ ਦੇ ਵਿੱਚ ਆ ਚੁੱਕੀ ਹੈ। ਆਖਰ ਕਦੋਂ ਤੱਕ ਇਹ ਖਾਕੀ ਵਰਦੀ ਬਦਨਾਮ ਹੁੰਦੀ ਰਹੇਗੀ? ਕਦੋਂ ਤੱਕ ਖਾਕੀ ਦੇ ਉੱਤੇ ਇਸੇ ਤਰੀਕੇ ਦੇ ਦਾਗ ਲੱਗਦੇ ਰਹਿਣਗੇ? ਆਖਰ ਖਾਕੀ ਤੋਂ ਇਹ ਦਾਗ ਧੁਲੇਗਾ ਕਿਵੇਂ? ਆਉਣ ਵਾਲਾ ਸਮਾਂ ਦੱਸੇਗਾ।